ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਜਿਹੜਾ ਉਦਘਾਟਨ ਕਰ ਦਿੱਤਾ ਹੈ, ਜਿਹੜਾ ਆਪਾਂ ਅਹ, ਝੋਨੇ ਦੀਆਂ ਪੰਡਾਂ ਬੰਨ੍ਹਦੇ ਆ, ਪਿਛਲੇ ਦਿਨਾਂ ਦੇ ਦੌਰਾਨ ਜਿਹੜੀ ਇਸ ਇਹ ਏਰੀਆ ਹੈ ਸਾਡਾ ਆਪਣਾ ਬੇਟ ਏਰੀਆ, ਇਹ ਸ਼ੇਰਗੜ੍ਹ, ਕੱਚਾ ਮਾਛੀਵਾੜਾ ਤੇ ਇਸ ਇਹਨਾਂ ਏਰੀਆ ਦੇ ਵਿੱਚ ਕੋਈ ਮਸ਼ੀਨ ਜਿਹੜੀ ਆ ਉਹ ਪ੍ਰੋਪਰ ਆਈ ਨਹੀਂ ਤੇ ਅੱਗ ਜਿਹੜੀ ਆ ਇਸ ਵਾਰ ਬਿਲਕੁਲ ਲੱਗਣੀ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਅੱਜ ਤੁਸੀਂ ਉਦਘਾਟਨ ਕਰਿਆ ਆ, ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਇਸ ਏਰੀਏ ਦੇ ਵਿੱਚ ਪੂਰੀ ਤਰ੍ਹਾਂ ਤੁਸੀਂ ਇਹ ਜਿਹੜਾ ਕੰਮ ਆ ਉਹ ਕਰੋਗੇ?
ਜਿੰਨਾ ਵੀ ਏਰੀਆ ਅਸੀਂ ਆਪ ਹੀ ਕਰਾਂਗੇ, ਦੂਸਰੀ ਮਸ਼ੀਨ ਕੋਈ ਆਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ ਹਾਂ
ਨੰਬਰ ਇੱਕ। ਨੰਬਰ ਦੋ, ਜਿੰਨਾ ਏਰੀਆ ਸਾਡੇ ਨੂੰ ਦਿੱਤਾ ਗਿਆ ਅਸੀਂ ਸਾਰਾ ਕਰਾਂਗੇ ਜਾਵਾਂਗੇ।
ਹਾਂ ਹੂੰ ਹੂੰ ਕਿੰਨੀਆਂ ਕਿੰਨੀਆਂ ਮਸ਼ੀਨਾਂ ਹੈ?
ਕਿੰਨੀਆਂ ਮਸ਼ੀਨਾਂ?
ਤਿੰਨ ਤੋਂ ਚਾਰ ਮਸ਼ੀਨਾਂ ਕਰ ਸਕਦੇ ਹਾਂ, ਤਿੰਨ ਤਾਂ ਪ੍ਰੋਪਰ ਆਉਣਗੀਆਂ।
ਹਾਂਜੀ, ਅੱਛਾ ਜੀ।
ਹਾਂਜੀ,
ਮਤ ਮ- ਜਿਹੜੇ ਹਰ ਪਾਸੇ ਦੇ ਲੇਬਰ ਵਗੈਰਾ ਸਾਰਾ
ਸਾਰੇ ਪ੍ਰਬੰਧ ਮੁਕੰਮਲ ਆ ਤੁਹਾਡੇ ਕੋਲ?
ਲੇਬਰ
ਕੁਝ ਪ੍ਰਬੰਧ ਆ।
ਟਰਾਲੇ
ਤੀਹ ਤੀਹ ਬੰਦੇ ਲੇਬਰ ਆ, ਚੱਲ ਵੀਹ ਬੰਦੇ ਡਰਾਈਵਰ ਨੇ।
ਇੱਕ ਬਹੁਤ ਬੜੀ ਸਮੱਸਿਆ ਆਉਂਦੀ ਆ, ਰੈਕਿੰਗ ਵੀ ਹੋ ਜਾਂਦੀ ਆ, ਸਾਰਾ ਕੁਝ ਹੋ ਜਾਂਦਾ ਆ, ਪੰਡਾਂ ਜਦੋਂ ਬੰਨ ਹੋ ਜਾਂਦੀਆਂ ਉਹ ਚੱਕੀਆਂ ਨਹੀਂ ਜਾਂਦੀਆਂ ਹੈਗੀਆਂ ਉੱਥੇ ਬਹੁਤ।
ਆਪਣੇ ਨਾਲ ਦੇ ਨਾਲ ਆਪਣੇ ਕੋਲ ਲੇਬਰ ਫਸਟ ਆ, ਨਾਲ ਦੀ ਨਾਲ ਚੱਕੀ ਜਾਊ, ਚਕਾਈ ਜਾਵਾਂਗੇ।
ਹੂੰ
ਕਿੰਨੇ ਕੁ ਬੰਦੇ ਆ?
ਤੀਹ ਬੰਦੇ ਆਪਣੇ ਕੋਲ ਲੇਬਰ ਦੇ।
ਹੂੰ
ਹੂੰ।
ਤੇ ਇਹਨਾਂ ਵੱਲੋਂ ਜਿਹੜਾ ਹੈ ਕਿ ਕਹਿੰਦੇ ਆ ਵੀ ਭ- ਭਰੋਸਾ ਦਵਾਇਆ ਗਿਆ ਵੀ ਅਸੀਂ ਸਾਰੇ ਏਰੀਏ ਦੇ ਵਿੱਚ ਵਧੀਆ ਤੌਰ ਤੇ ਜਿਹੜਾ ਕੰਮ ਅਸੀਂ ਕਰਾਂਗੇ, ਟਾਈਮ ਸਿਰ ਜਿਹੜੀ ਆ ਉਹ ਹਰ ਹਰ
ਸਾਡਾ ਮਾਲ ਕਿਤੇ ਵੀ ਬਚੂਗਾ ਨਹੀਂ,
ਜ਼ਿਮੀਂਦਾਰਾਂ ਨੂੰ
ਜ਼ਿਮੀਦਾਰ ਦੀ ਜਿਹੜੀ ਅਹ, ਪੰਡਾਂ ਆ ਉਹ ਉਹ ਟਾਈਮ ਤੇ ਟਾਈਮ ਜਿਹੜੀਆਂ
ਕਣ
ਕਿਉਂਕਿ ਪਿਛਲੇ ਸਾਲ ਸਾਡੀ ਸ਼ਿਕਾਇਤ ਕੀਤੀ ਗਈ ਹੈ, ਇਸ ਲਈ
ਉਹ ਚੱਕੀਆਂ ਜਾਊਗੀਆਂ।
ਕਣਕ ਬੀਜਣ ਤੋਂ ਪਹਿਲਾਂ ਪਹਿਲਾਂ
ਹੂੰ
ਪਿਛਲੇ ਸਾਡੀ ਸ਼ਿਕਾਇਤ ਕੀਤੀ ਗਈ ਹੈ, ਇਸ ਲਈ ਅਸੀਂ ਇੱਥੇ ਹੀ ਲਾ ਰਹੇ ਹਾਂ।
ਹੂੰ ਹੂੰ ਨਹੀਂ ਵੀ ਸ਼ਿਕਾਇਤ ਕਿ ਕਿਸ ਤਰ੍ਹਾਂ ਦੀ?
ਵੀ ਹੋਰ ਬਲਾਕ ਉੱਚੇ ਲਗਾਏ
ਵੀ ਹੋਰ ਹੋਰ ਜ਼ਿਲ੍ਹੇ
ਹੋਰ
ਆ,
ਹੋਰ ਜ਼ਿਲ੍ਹੇ ਚਲੇ ਗਏ
ਬਲਾਕ 'ਚ ਚਲੇ ਗਏ
ਸਾਡਾ
ਪੰਜਾਬ ਦੇ।
ਸੀਗੇ।
ਕੰਡਕਟ ਨਹੀਂ ਹੋਇਆ, ਲੇਕਿਨ ਫਿਰ ਵੀ ਕੰਡਕਟ ਦੇ ਬਾਵਜੂਦ ਵੀ ਅਸੀਂ ਐਤਕੀ ਇੱਥੇ ਲਾ ਰਹੇ ਹਾਂ।
ਹੂੰ ਹੂੰ ਹੂੰ
ਨਹੀਂ, ਮਤਲਬ ਚੱਕਰ ਇਹ ਹੈ ਨਾ ਵੀ ਤੁਹਾਨੂੰ ਹੋਰ ਪ੍ਰੋਬਲਮ ਆਉਂਦੀਆਂ, ਮੈਂ ਕਨੈਕਟ ਤਾਂ ਤੁਸੀਂ ਕਰ ਲਓਗੇ
ਹੂੰ
ਹਾਂਜੀ ਹਾਂਜੀ।
ਵੀ ਅ, ਅ, ਰੱਖਣ ਦਾ ਪ੍ਰਬੰਧ ਤੁਹਾਡਾ ਵੀ ਉਹ ਗਵਰਨਮੈਂਟ ਕਰੇ ਜਾਂ ਮ- ਮਤਲਬ ਤੁਸੀਂ ਆਪਣੇ
ਨਹੀਂ, ਉਹ ਵੀਡੀਓ ਤੇ ਐਸਡੀਐਮ ਵਗੈਰਾ ਕਰ ਸਕਦੇ ਆ, ਲੇਕਿਨ ਇਸ ਵਾਰ ਅਸੀਂ ਆਪ ਕੀਤਾ ਗਿਆ, ਕਰਾਇਆ, ਲੇਕਿਨ ਕਰਿਆ ਕਿਸੇ ਨੇ ਹੈਲਪ ਨਹੀਂ,
ਹੂੰ
ਮਤਲਬ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕਰੀ ਤੁਹਾਡੀ?
ਕੋਈ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ ਸਾਡੀ।
ਫਿਰ ਲੋਕ ਤਾਂ ਇੱਥੇ ਬੰਦੇ ਨਹੀਂ ਤੇ ਤੁਹਾਨੂੰ ਦੇਣ ਲਈ ਵੀ ਸਾਡੇ ਤਾਂ ਚੂਹੇ ਆਉਂਦੇ ਆ।
ਹੂੰ
ਹਾਂਜੀ ਹਾਂ, ਫਿਰ ਵੀ ਅਸੀਂ ਕੱਚੇ ਮਾਛੀਵਾੜਾ ਦੀ ਪੰਚਾਇਤ ਤੋਂ ਲਏ ਛੇ ਕਿੱਲੇ।
ਫਿਰ
ਨਹੀਂ, ਦੇਖੋ, ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਆ ਕਿ ਜਿਵੇਂ ਪੰਚਾਇਤੀ ਜ਼ਮੀਨਾਂ ਪਈਆਂ ਜਾਂ ਕੁਛ ਆ, ਇਹ ਉਹ ਪ੍ਰੋਵਾਈਡ ਕੀਤੀਆਂ ਜਾਣ, ਤਾਂ ਕਿ ਸਭ ਤੋਂ ਵੱਡਾ ਮਸਲਾ ਹੁੰਦਾ ਆ ਕਿ ਸਟੋਰ ਕਰਨ ਵਾਲਾ, ਉਹ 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 ਜਦੋਂ ਨਹੀਂ ਹੁੰਦਾ ਫਿਰ ਲੋਕ ਮਜਬੂਰਨ ਅੱਗ ਲਾਉਂਦੇ ਆ, ਫਿਰ ਜਦੋਂ ਅੱਗ
ਮਸਲਾ ਸਟੋਰ ਕਰਨ ਵਾਲਾ ਹੀ ਆ।
ਨਹੀਂ, ਜਦੋਂ ਪ੍ਰਸ਼ਾਸਨ ਜਾਂ ਤੁਹਾਡੀ ਮਦਦ ਨਹੀਂ ਕਰਦਾ ਫਿਰ ਅ, ਅ, ਇੱਧਰ ਨਿਕਲਦਾ ਨਹੀਂ ਹੈਗਾ।
ਲਾਉਂਦੇ ਆ ਤਾਂ ਫਿਰ ਦਿੱਕਤ ਆਉਂਦੀ ਹੈ।
ਜਦੋਂ ਅੱਗ ਲਾਉਂਦੇ ਆ, ਫਿਰ ਬਹੁਤ ਛੇਤੀ ਨਿਕਲਦਾ ਹੈ ਪ੍ਰਸ਼ਾਸਨ।
ਹਾਂਜੀ ਹਾਂਜੀ, ਫਿਰ ਪ੍ਰਸ਼ਾਸਨ ਆ ਰਿਹਾ ਜੀ।
ਫਿਰ ਸੈਟੇਲਾਈਟ ਤੇ ਵੀ ਕਹਿੰਦੇ ਵੀ ਤੁਹਾਡੀ ਅੱਗ ਸ਼ੋਅ ਹੁੰਦੀ ਹੈ।
ਫਿਰ ਹਾਂ,
ਗਲਤੀ ਇਸ ਵਿੱਚ ਪ੍ਰਸ਼ਾਸਨ ਦੀ ਇਹ ਹੈ ਕਿ ਪ੍ਰਸ਼ਾਸਨ ਮੌਕੇ ਤੇ ਕੋਈ ਬੰਦੋਬਸਤ ਨਹੀਂ, ਮਿੰਟ ਲਾਉਂਦੇ ਆ।
ਜ਼ਿਮੀਂਦਾਰਾਂ ਨੂੰ ਅੰਦਰ ਲ- ਕਰਨ ਲਈ ਤਾਂ ਮਿੰਟ ਲਾਉਂਦੇ ਆ, ਚਲਾਨ ਕਰਨ ਨੂੰ ਮਿੰਟ ਲਾਉਂਦੇ ਆ, ਤੁਹਾਨੂੰ ਫਿਰ ਜਗ੍ਹਾ ਤਾਂ ਪ੍ਰੋਵਾਈਡ ਕਰਨ।
ਅਸੀਂ ਤਾਂ ਇਹ ਪ੍ਰੋਪਰ ਕਹਿ ਰਹੇ ਹਾਂ ਵੀ ਗਲਤ ਕਰ ਰਹੀ ਹੈ ਪ੍ਰਸ਼ਾਸਨ, ਜ਼ਿਮੀਂਦਾਰਾਂ ਨੂੰ ਤੰਗ ਕਰ ਰਹੇ ਆ, ਮਸ਼ੀਨਾਂ ਵਾਲਿਆਂ ਨੂੰ ਜਗ੍ਹਾ ਨਹੀਂ ਦੇ ਰਹੇ।
ਹੂੰ
ਜਗ੍ਹਾ ਦੇਣੀ ਚਾਹੀਦੀ ਹੈ।
ਜਿੰਨੇ ਵੀ ਬੇਲਰ ਆ ਇਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਹੈ ਬੇਲਰ ਵਾਲਿਆਂ।
ਇਹ ਮਤਲਬ ਇਹ ਇਹ ਛੇ ਮਹੀਨੇ ਪਹਿਲਾਂ ਹੀ ਪ੍ਰਬੰਧ ਜਾਂ ਹੁਣ ਤੋਂ ਹੀ ਜਾਂ ਸਾਲ ਜਦੋਂ ਗ- ਜ਼ਮੀਨਾਂ ਠੇਕੇ ਤੇ ਹੁੰਦੀਆਂ ਪੰਚਾਇਤ ਵਾਲੇ ਪੰਚਾਇਤ ਵਾਲੇ ਨੂੰ ਉਹ ਮਿਲਣੀਆਂ ਚਾਹੇ ਪੰਚਾਇਤ ਵੱਲੋਂ
ਜਦੋਂ ਜ਼ਮੀਨ ਠੇਕੇ ਤੇ ਹੁੰਦੀ, ਬੇਲਰ ਵਾਲਿਆਂ ਨੂੰ ਬੁਲਾਇਆ ਜਾਵੇ,
ਹਾਂ, ਇੱਕ ਇੱਕ ਮੀਟਿੰਗ ਕੀਤੀ ਜਾਵੇ।
ਮਿਲਣੀ ਮੀਟਿੰਗ ਕੀ ਹਾਂ।
ਮੀਟਿੰਗ ਕੀਤੀ ਜਾਵੇ ਬੇਲਰ ਵਾਲਿਆਂ ਨਾਲ ਵੀ ਤੁਹਾਨੂੰ ਕਿਹੜੀ ਜ਼ਮੀਨ ਚਾਹੀਦਾ, ਕਿਹੜਾ ਏਰੀਆ ਚਾਹੀਦਾ।
ਹੁਣ ਤੁਸੀਂ ਐਸਡੀਐਮ ਸਾਹਿਬ ਕੋਲ ਗਏ ਤੇ ਉਹਨਾਂ ਨੇ ਕੀ ਕੀ ਤੁਹਾਨੂੰ ਕਿਹਾ?
ਅਸੀਂ ਵੀਡੀਓ ਗਏ, ਉਹਨਾਂ ਦੀ ਸੈਕਟਰੀ ਡਿਊਟੀ ਲਾਤੀ, ਲੇਕਿਨ ਸੈਕਟਰੀ ਨੇ ਆਈ ਗਈ ਸਾਨੂੰ ਕੋਈ ਨਹੀਂ ਦਿੱਤੀ ਹੈਗੀ।
ਅੱਛਾ ਜੀ। ਹੂੰ ਵੀ ਸਰ ਹੂੰ ਹੂੰ ਸਾਰਾ ਮਤਲਬ ਤੁਸੀਂ ਆਪਣੇ ਦਮ ਤੇ ਸਾਰਾ ਕੁਝ ਕਰਿਆ?
ਮੈਂ ਤੇ ਭਾਈ ਜਰਨੈਲ ਸਿੰਘ ਗਏ ਆ, ਦੋ ਵਾਰੀ ਗਏ ਵੀਡੀਓ ਕੋਲ। ਆਪਣਾ ਦਮ ਤੇ ਕੀਤਾ। ਜ਼ਮੀਨ ਲਈ ਆ ਕੱਚੇ ਮਾਛੀਵਾੜੇ ਤੋਂ, ਪੰਚਾਇਤ ਦੀ ਆਪਣੇ ਦਮ ਤੇ ਲਈ ਆ।
ਹੂੰ ਇਹ ਕਿੰਨਾ ਕੁ ਠੇਕਾ ਫਿਰ ਤੁਹਾਨੂੰ ਦੇਣਾ ਪੈ ਜਾਂਦਾ ਜੀ ਉਹ- ਉਸ ਚੀਜ਼ ਦਾ?
ਇਹ ਤਾਂ ਪੰਜਾਹ ਤੋਂ ਸੱਠ ਰੁਪਇਆ ਹਜ਼ਾਰ ਰੁਪਇਆ ਕਿੱਲੇ ਦਾ ਮੰਗਦੇ ਆ ਏਕੜ ਦਾ, ਲੇਕਿਨ ਆਪਾਂ ਪੰਚਾਇਤ ਤੋਂ ਕੁਝ ਘੱਟ ਲੈ ਸਕਦੇ ਹਾਂ, ਜੋ ਪੰਚਾਇਤ ਦਾ ਰੇਟ ਆ।
ਅੱਛਾ ਜੀ। ਹੂੰ
ਇਹਨਾਂ ਨੂੰ ਤੀਹ ਹਜ਼ਾਰ ਦੇ ਹਿਸਾਬ ਨਾਲ ਦਿੱਤਾ ਕਿੱਲੇ ਦਾ
ਹੂੰ ਹੂੰ
ਛੇ ਮਹੀਨੇ ਦਾ।
ਛੇ ਮਹੀਨੇ।
ਸੋ ਪੂਰਾ ਜਿਹੜਾ ਇਲਾਕਾ ਆ, ਉਹਨੂੰ ਇਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਵਧੀਆ ਜਿਹੜਾ ਆ ਉਹ ਉਹ ਕੰਮ ਕਰਾਂਗੇ ਤੇ ਕਿਸੇ ਤਰ੍ਹਾਂ ਦੀ ਜਿਹੜੀ ਕਮੀ ਪੇਸ਼ੀ ਨਹੀਂ ਆਊਗੀ।
ਉਹੀ ਮਹਿੰਗਾ ਹੀ।
ਹਰਭਜਨ ਸਿੰਘ ਲੌਂਗੀਆ ਇਹਨਾਂ ਦਾ ਇਹ ਨਾਂ ਹੈਗਾ ਆ। ਨੰਬਰ ਨੰਬਰ ਕੀ ਹੈਗਾ ਜੀ ਤੁਹਾਡਾ ਮੋਬਾਈਲ ਨੰਬਰ?
ਲੌਂਗੀਆ ਗਰੁੱਪ ਛਿਆਨਵੇਂ ਚਾਰ ਸੌ ਅਠਾਹਠ ਸੱਠ ਚਾਰ ਸੌ ਦਸ,
ਹੂੰ ਸੋ ਇਸ ਨੰਬਰ ਤੇ ਇਹਨਾਂ- ਇਹਨਾਂ ਦੇ ਨਾਲ ਕੰਟੈਕਟ ਵੀ ਜਿਹੜਾ ਕੀਤਾ ਜਾ ਸਕਦਾ ਆ ਜਿਸ ਵੀ।
ਇੱਕ ਅਠਾਨਵੇਂ ਸੱਤ ਸੌ ਬਿਆਸੀ ਬਾਰਾਂ ਦੋ ਸੌ ਅਠਵੰਜਾ, ਲੌਂਗੀਆ ਐਗਰੋ ਗਰੁੱਪ।
ਹੂੰ ਇਹ ਹਾਂ, ਦੋ ਇਹਨਾਂ ਦੇ ਇਹ ਨੰਬਰ ਹੈਗੇ ਆ।